ਸਤਿ ਸ਼੍ਰੀ ਅਕਾਲ ਜੀ। ਅ, ਅੱਜ ਸਵਾਲਾਂ ਚੋਂ ਸਵਾਲ ਸਾਡੇ ਕੋਲ ਇਹ ਪਹੁੰਚਿਆ ਹੈ ਕਿ ਕੰਪਿਊਟਰ ਨੈਵੀਗੇਸ਼ਨ ਨੀ ਰਿਪਲੇਸਮੈਂਟ ਤੇ ਰੋਬੋਟਿਕ ਨੀ ਰਿਪਲੇਸਮੈਂਟ 'ਚ ਕੀ ਅੰਤਰ ਹੈ। ਤਾਂ ਆਪਾਂ ਤੁਹਾਨੂੰ ਇਹ ਦੱਸਦੇ ਹਾਂ ਕਿ ਰੋਬੋਟਿਕ ਨੀ ਰਿਪਲੇਸਮੈਂਟ ਵਿੱਚ ਕੀ ਇਹੋ ਜਿਹੀ ਚੀਜ਼ਾਂ ਨੇ ਜੋ ਅਸੀਂ ਕੰਪਿਊਟਰ 'ਚ ਨਹੀਂ ਕਰ ਪਾਵਾਂਗੇ। ਤਾਂ ਸਭ ਤੋਂ ਪਹਿਲੀ ਚੀਜ਼ ਹੈਗੀ ਹੈ pre planning. C T scan patient ਦਾ ਕਰਕੇ ਅਸੀਂ ਉਸ ਨੂੰ ਇੱਕ ਸਪੈਸ਼ਲ ਸੌਫਟਵੇਅਰ 'ਚ ਪਾਉਂਦੇ ਹਾਂ, ਜਿਹਦੇ ਨਾਲ ਕਿ ਇੱਕ ਸਪੈਸੀਫਿਕ ਪਲਾਨ ਬਣ ਪਾਏਗਾ, ਇੱਕ ਵਰਚੁਅਲ ਸਰਜਰੀ ਆਪਰੇਸ਼ਨ ਤੋਂ ਪਹਿਲੇ ਹੋ ਪਾਏਗੀ। ਉਹਦੇ ਵਿੱਚ ਗੋਡੇ ਦੀ ਸ਼ੇਪ ਦੇ ਅਕੋਰਡਿੰਗਲੀ ਅਸੀਂ ਗੋਡੇ ਦਾ ਸਾਈਜ਼, ਉਹਦਾ ਐਂਗਲ ਜਿਹੜਾ ਫਿਟ ਕਰਨਾ ਹੈ, ਕਿੰਨੇ ਐਮਐਮ ਬੋਨ ਰਿਮੂਵ ਹੋ ਰਹੀ, ਉਹ ਸਾਰਾ ਕੁਝ ਪਹਿਲੇ ਡਿਸਾਈਡ ਕਰ ਪਾਵਾਂਗੇ, ਜੋ ਕਿ ਇੱਕ ਕੰਪਿਊਟਰ ਨੈਵੀਗੇਸ਼ਨ 'ਚ ਅਸੀਂ ਨਹੀਂ ਕਰ ਪਾਉਂਦੇ ਹਾਂ। ਦੂਸਰਾ ਹੈਗਾ ਜਿਹੜੀ ਐਗਜ਼ੀਕਿਊਸ਼ਨ ਹੈ। ਇੱਕ ਸਪੈਸ਼ਲ ਮਿਲਿੰਗ ਟੂਲ, ਜਿਹੜਾ ਬੋਨ ਰਿਮੂਵਲ ਦਾ ਟੂਲ ਹੈ, ਉਹ ਰੋਬੋਟਿਕ ਸਰਜਰੀ ਦੇ ਵਿੱਚ ਹੀ ਮਿਲਦਾ ਹੈਗਾ, ਜਿਹੜਾ ਕਿ ਸਾਡਾ ਪਲਾਨ ਜਿਹੜਾ ਕੀਤਾ ਹੋਇਆ ਉਸ ਨੂੰ ਐਗਜ਼ੀਕਿਊਟ ਕਰ ਰਿਹਾ ਤੇ ਉਹਦੇ ਵਿੱਚੋਂ ਹਿਊਮਨ ਐਰਰ ਨੂੰ ਖਤਮ ਕਰ ਰਿਹਾ, ਜਿਹੜਾ ਕਿ ਹਿਊਮਨ ਇੱਕ ਅੱਧਾ ਕਹਿ ਲਓ ਨਾ ਐਮਐਮ ਉੱਪਰ ਥੱਲੇ ਹੱਥ ਹਿਲਣ ਕਰਕੇ ਰਿਮੂਵਲ ਦੇ ਵਿੱਚ ਆ ਸਕਦਾ ਹੈ। ਤੀਸਰੀ ਚੀਜ਼ ਕਿ ਜਿਹੜੇ ਸੌਫਟ ਟਿਸ਼ੂ ਹੈਂਡਲਿੰਗ ਹੈਗੀ ਹੈ, ਆਸ-ਪਾਸ ਦੇ ਮਸਲਸ ਨੂੰ, ਲਿਗਾਮੈਂਟਸ ਨੂੰ ਆਪਾਂ ਹੈਂਡਲ ਕਰ ਰਹੇ ਹਾਂ, ਉਹ ਆਪਣਾ ਰੋਬੋਟਿਕ ਦੇ ਵਿੱਚ ਬਹੁਤ ਹੀ ਜੈਂਟਲ ਹੈ। ਗੋਡੇ ਨੂੰ ਡਿਸਲੋਕੇਟ ਨਹੀਂ ਕਰਨਾ ਪੈ ਰਿਹਾ, ਮਸਲਸ ਨੂੰ ਰਿਲੀਜ਼ ਨਹੀਂ ਕਰਨਾ ਪੈ ਰਿਹਾ। ਤਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਮਾਸਪੇਸ਼ੀਆਂ, ਲਿਗਾਮੈਂਟਸ ਦੀ ਘੱਟ ਛੇੜਛਾੜ ਨਾਲ ਦਰਦ ਵੀ ਘੱਟ ਹੋ ਰਿਹਾ ਹੈਗਾ, ਖੂਨ ਦਾ ਵਹਾਅ ਵੀ ਘੱਟ ਹੋ ਰਿਹਾ ਹੈਗਾ ਤੇ ਇਹਨਾਂ ਚੀਜ਼ਾਂ ਕਰਕੇ ਹੀ ਐਕਿਊਰੇਸੀ ਜ਼ਿਆਦਾ ਆ ਰਹੀ ਹੈਗੀ ਹੈ ਤੇ ਰਿਕਵਰੀ ਵੀ ਫਾਸਟ ਹੋ ਰਹੀ ਹੈ, because patient ਨੂੰ ਪੇਨ ਘੱਟ ਹੋਏਗਾ ਤਾਂ ਆਬਵੀਅਸਲੀ ਉਹ ਜਲਦੀ ਚੱਲਣ ਦੇ ਵਿੱਚ ਸਕਸ਼ਮ ਹੋ ਜਾਂਦੇ ਨੇ।